ਮਾਤਾ ਸੁਲੱਖਣੀ ਛੇਵੇਂ ਪਾਤਸ਼ਾਹ ਨੂੰ ਘੋੜੇ ਦੀ ਵਾਂਗ ਫੜ ਕੇ ਦੂਜੀ ਵਾਰ ਆ ਕੇ ਇਸ ਤਰ੍ਹਾਂ ਬੇਨਤੀ ਕਰਦੀ ਹੈ ਪੁੱਤਰ ਵਾਸਤੇ। ਆਸਵ ਦੀਆਂ ਵਾਂਗਾਂ ਫੜ ਕੇ ਸਤਿਗੁਰ ਦੇ ਸਨਮੁੱਖ ਖੜ ਕੇ ਬੋਲੀ ਸੁਲੱਖਣੀ ਮਾਤਾ, ਤੂੰ ਹੈ ਪੁਰਖ ਵਿਧਾਤਾ। ਬੋਲੀ ਸੁਲੱਖਣੀ ਮਾਤਾ, ਤੂੰ ਹੀ ਹੈ ਪੁਰਖ ਵਿਧਾਤਾ। ਸਭਨਾ ਜੀਆਂ ਦੇ ਦਾਤੇ ਜੀ ਪੂਰੇ ਹੁੰਦੇ, ਸਿੱਧੇ ਸਿੱਧ ਹੀ ਤੁਸੀਂ ਬਚਨ ਕਰਨ ਜੋ ਵਿਧਾਤੇ ਜੀ ਪੂਰੇ ਹੁੰਦੇ। ਭਾਈ ਗੁਰਦਾਸ ਜੀ ਨੇ ਤੁਹਾਡੇ ਸਿੱਖ ਖਾਸ ਜੀ ਨੇ ਮੈਨੂੰ ਇਹ ਮਾਰਗ ਪਾਏ, ਤੁਸੀਂ ਅਵਤਾਰ ਆਏ। ਕਰਕੇ ਭੂਮੀ ਦੇ ਨਾਲ ਵਾਦੇ ਤੂੰ ਮੀਰੀ ਪੀਰੀ ਦੇ ਮਾਲਕਾ, ਇੱਕ ਖੈਰ ਪੁੱਤਰ ਦੀ ਪਾ ਦੇ ਤੂੰ ਮੀਰੀ ਪੀਰੀ। ਸਾਰਾ ਜਗ ਤੁਹਾਡਾ ਸਵਾਲੀ, ਤੁਸੀਂ ਦਰਗਾਹ ਦੇ ਵਾਲੀ। ਲਿਖ ਦੋ ਜੋ ਲਿਖਣੋਂ ਰਹਿ ਗਿਆ, ਹੁਣ ਕੀ ਦੱਸ ਫਰਕ ਪੈ ਗਿਆ। ਆਪ ਤਕਦੀਰਾਂ ਦੇ ਲਖਾਰੀ ਜੀ ਬਾਰ੍ਹਮਾਂ ਵੀ ਮੋੜ ਸਕੇ ਨਾ, ਜਿੱਥੇ ਚੱਲੇ ਕਲਮ ਤੁਮਾਰੀ ਜੀ ਬਾਰ੍ਹਮਾਂ ਵੀ। ਆਪ ਕਰਤਾਰ ਤੁਸੀਂ ਹੋ, ਬਖਸ਼ਣ ਹਾਰ ਤੁਸੀਂ ਹੋ। ਓਟ ਕਾਲੀ ਤੇਰੀ ਨਈਆ ਮਝਧਾਰ ਚੋਂ ਮੇਰੀ, ਡੁੱਬਦੀ ਬੇੜੀ ਨੂੰ ਬੰਨੇ ਲਾ ਦੇ ਤੂੰ ਮੀਰੀ ਪੀਰੀ। ਦਿਆ ਮਾਲਕਾ ਇੱਕ ਖੈਰ ਪੁੱਤਰ ਦੀ ਪਾ ਦੇ ਤੂੰ ਮੀਰੀ ਪੀਰੀ। ਤੁਹਾਡੇ ਗੁਣ ਸੇਸਕ ਗਾਉਂਦੇ, ਤੁਹਾਡਾ ਨਾ ਭੇਤ ਪਾਉਂਦੇ। ਬਰਮਾ ਤੇ ਸ਼ਿਵਜੀ ਵਿਸ਼ਨੂੰ ਧਿਆਨ ਵਿੱਚ ਲਿਆਉਂਦੇ ਜਿਸ ਨੂੰ। ਵਿੱਚ ਹੈ ਆਪ ਤਿੰਨ ਲੋਕ ਦੇ ਜੀ ਪੱਟ ਕੇ, ਪਲਕ ਮਿਹਰ ਦੀ ਕੱਟੇ ਬੰਧਨਾ ਹਮਾਰੇ ਤੇ ਉਹ ਲੇਖ ਦੇ ਜੀ ਪੱਟ ਕੇ।
ਨਿਰਗੁਣ ਵੀ ਆਪ ਕਹਾਉਂਦੇ, ਜੁਗ ਜੁਗ ਅਵਤਾਰ ਆਉਂਦੇ। ਕੁਦਰਤ ਨੂੰ ਸਿਰਜਣਹਾਰੇ, ਤੁਹਾਡੇ ਅਟੁੱਟ ਭੰਡਾਰੇ। ਮਾਲਕਾ ਸੱਚੀ ਦਰਗਾਹ ਦੇ ਤੂੰ ਮੀਰੀ ਪੀਰੀ, ਦਿਆ ਮਾਲਕਾ ਇੱਕ ਖੈਰ ਪੁੱਤਰ ਦੀ ਪਾ ਦੇ ਤੂੰ ਮੀਰੀ ਪੀਰੀ। ਬਖਸ਼ੋ ਇੱਕ ਪੁੱਤਰ ਨਿਸ਼ਾਨੀ, ਲੱਗਦੀ ਐ ਦੁਨੀਆ ਫਾਨੀ। ਢੇਰੀ ਢਾਹ ਬੈਠੀ ਹਰਸਦੀ, ਲੋਕਾਂ ਵੱਲ ਵੇਖ ਤਰਸਦੀ। ਮਾਈਆਂ ਜਦੋਂ ਪੁੱਤਰ ਖਿਡਾਉਂਦੀਆਂ, ਮੈਨੂੰ ਵੀ ਦਿਓ ਸੰਗਾਰ ਗੋਦ ਦਾ। ਰੀਝਾਂ ਵੇਖ ਕੇ ਲੋਕਾਂ ਦੇ ਵੱਲ ਆਉਂਦੀਆਂ, ਮੈਨੂੰ ਵੀ ਦਿਓ। ਕਲਮ ਦਵਾਤ ਫੜ ਲੋ, ਮੈਨੂੰ ਵੀ ਨਜ਼ਰ 'ਚ ਕਰ ਲੋ। ਕਿੱਥੇ ਉਹ ਰਾਸੀ ਆ ਗਈ, ਅਰਫੇ ਇਹ ਜੋਤ ਤੇ ਆ ਗਈ। ਭਗਤ ਵਛਲ ਜੀ ਨੂੰ ਆਂਦੇ ਤੂੰ ਮੀਰੀ ਪੀਰੀ, ਦਿਆ ਮਾਲਕਾ ਇੱਕ ਖੈਰ ਪੁੱਤਰ ਦੀ ਪਾ ਦੇ ਤੂੰ ਮੀਰੀ ਪੀਰੀ। ਦਿਆ ਮਾਲਕਾ ਇੱਕ ਖੈਰ ਪੁੱਤਰ ਦੀ ਪਾ ਦੇ।